ਵੀਡੀਓ ਬਣੀ ਹੋਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਿਊ ਅਰਾਈਵਲ ਆਈ ਹੈ ਜੀ, ਦੇਖੋ ਕਿੰਨੀ ਪਿਆਰੀ ਲੁੱਕ ਦੇ ਵਿੱਚ। ਦੇਖੋ ਜੀ, ਕਿੰਨੇ ਪਿਆਰੇ ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਹਟ ਕੇ ਡਿਜ਼ਾਈਨ ਹੈ। ਤੁਸੀਂ ਇਕੱਲਾ ਇਕੱਲਾ ਡਿਜ਼ਾਈਨ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਆ। ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ ਜੀ। ਦੇਖੋ ਜੀ, ਫੁੱਲ ਫਰੰਟ ਦੇ ਵਿੱਚ ਟੋਟਲੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ। ਬਹੁਤ ਹੀ ਫੇਵਰੇਟ ਡਿਜ਼ਾਈਨ ਹੈ ਜੀ ਮੇਰਾ ਵਾਲਾ। ਨਾਲ ਦੁਪੱਟੇ ਦੀ ਲੁੱਕ ਦਿਖਾਉਂਦੇ ਆ ਜੀ, ਬਹੁਤ ਹੀ ਯੂਨੀਕ ਲੁੱਕ ਦੇ ਵਿੱਚ ਜਿਹੜਾ ਦੁਪੱਟਾ ਆਏਗਾ ਜੀ। ਦੇਖੋ ਜੀ, ਦੁਪੱਟਾ ਕਿੰਨਾ ਪਿਆਰਾ ਆਏਗਾ ਜੀ, ਬਹੁਤ ਹੀ ਹਟ ਕੇ ਪੀਸ ਹੈ ਜੀ ਆਹ ਵਾਲਾ।
ਇਹਨਾਂ ਦਾ।
ਦੇਖੋ ਜੀ, ਨੈਚੁਰਲ ਲੁਕਿੰਗ ਦੇ ਵਿੱਚ ਇਹਦਾ ਜਿਹੜਾ ਘੇਰਾ ਆਏਗਾ ਜੀ, ਬਹੁਤ ਹੀ ਸਪੈਸ਼ਲ ਡਿਜ਼ਾਈਨ ਹੈ। ਦੁਪੱਟੇ ਦੀ ਲੁੱਕ ਬਹੁਤ ਸ਼ਾਨਦਾਰ ਹੈ ਜੀ। ਆਹ ਦੁਪੱਟਾ ਕਿੰਨਾ ਪਿਆਰਾ, ਫੁੱਲ ਦੁਪੱਟੇ ਤੇ work style, outing work, four side border ਦੇ ਨਾਲ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਇਹਦੇ ਵਿੱਚ ਕਲਰ ਜਿਹੜਾ ਥਰਡ ਕਲਰ ਆਇਆ ਜੀ, ਬਹੁਤ ਹੀ ਸਪੈਸ਼ਲ ਕਲਰ ਹੈ। ਇਸ ਟਾਈਮ ਦੇ ਸਭ ਤੋਂ ਹਾਈਲਾਈਟ ਇਹ ਵਾਲੇ ਸੂਟ ਵਿਕਦਾ ਪਿਆ ਜੀ ਇਹ ਵਾਲਾ। ਪ੍ਰਾਈਸਿੰਗ ਆਏਗੀ ਜੀ ਗਿਆਰਾਂ ਹਜ਼ਾਰ ਅੱਠ ਸੌ ਰੁਪਏ ਦੀ ਐਮ ਆਰ ਪੀ ਹੈ ਜੀ। ਆਫਰ ਦੇ ਵਿੱਚ ਮਿਲੇਗਾ ਜੀ ਦਸ ਹਜ਼ਾਰ ਦੋ ਸੌ ਰੁਪਏ ਦੀ ਰੇਂਜ ਜੀ, ਦਸ ਹਜ਼ਾਰ ਦੋ ਸੌ। ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। Gulati cloth house Jalandhar, ਨਵੇਂ ਨਵੇਂ ਡਿਜ਼ਾਈਨ ਤੁਸੀਂ ਦੇਖਣੇ, ਸਾਡਾ ਪੇਜ ਲਾਈਕ ਕਰੋ। ਧੰਨਵਾਦ ਜੀ।